ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵੋਈ ਭੋਈ ਆ ਗਿਆ ਸੱਜਣੋ, ਤਹਿਸੀਲ ਖਡੂਰ ਸਾਹਿਬ ਆ ਗਈ ਤੇ ਜੇ ਜ਼ਿਲ੍ਹੇ ਦੀ ਗੱਲ ਕਰਾਂਗੇ ਤਾਂ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਤੁਹਾਨੂੰ ਗੁਰਵੇਲ ਸਾਹਿਬ ਵੋਈ ਭੋਈ ਵਾਲੇ ਨੂੰ ਮਿਲਾਉਣ ਲੱਗੇ ਆ ਤੇ ਜੋਧੇ ਵੀਰ ਨੂੰ। ਮੰਨ ਲਓ ਵੀ ਛੇ ਸੱਤ ਐਨੀਮਲ ਵਿਕਰੀ ਵਾਲੇ ਹੋਣਗੇ, ਸਾਰਿਆਂ ਦਾ ਲੇਖਾ ਜੋਖਾ ਲੈ ਲਾਂਗੇ, ਕਿਹੜਾ ਕਿਹੜਾ ਸੂਆ ਸੂਈਆਂ, ਕਿੰਨਾ ਕਿੰਨਾ ਦੁੱਧ, ਕਦੋਂ ਸੂਈਆਂ, ਸਾਰੀਆਂ ਗੱਲਾਂ ਬਾਤਾਂ ਕਰੀ ਚੱਲਾਂਗੇ ਵੀਡੀਓ ਦੇ ਵਿੱਚ, ਤੋਰ ਕੇ ਵੇਖਾਂਗੇ। ਰੇਟ ਵੀਡੀਓ 'ਚ ਹੋਣਗੇ, ਜਿਹੜਾ ਪਸ਼ੂ ਵੀ ਪਸੰਦ ਆ ਗਿਆ ਤਸੱਲੀ ਕਰਕੇ ਆਪਣੀ ਖਰੀਦਦਾਰੀ ਕਰ ਲਿਓ। ਇਹ ਤੁਹਾਡਾ ਧੰਨਵਾਦ। ਹਰ ਵੀਡੀਓ 'ਚ ਰਿਕੁਐਸਟ ਬੇਨਤੀ ਰਹਿੰਦੀ ਆ ਸੱਜਣੋ। ਤੇ ਆਜੋ ਲਈਏ ਡਿਟੇਲ, ਉਧਰੋਂ ਕਰਦੇ ਆ ਆਪਾਂ ਇੱਕ ਨੰਬਰ ਤੋਂ ਚੱਲ ਕੇ ਸ਼ੁਰੂ ਤੇ ਕੱਲੀ ਕੱਲੀ ਦਾ ਲੇਖਾ ਜੋਖਾ ਪੁੱਛ ਕੇ ਗਾਂਹ ਦੀ ਗਾਂਹ ਪੈਰ ਬਾਈ ਪੈਰ ਤੁਹਾਨੂੰ ਵੀਡੀਓ ਵਿਖਾ ਪਸ਼ੂ ਵਿਖਾਈ ਚੱਲਾਂਗੇ। ਝੋਟੀਆਂ ਪੂਰੀਆਂ ਚੰਗੀਆਂ ਵੀਰ ਹਰੀ ਲਿਆਏ ਆ, ਬੜੇ ਸੋਹਣੇ ਕੱਦ ਕਾਠ ਦੀਆਂ ਤੇ ਮੰਨ ਲਓ ਵੀ ਨਵੇਂ ਹਾਨ ਦੀਆਂ ਝੋਟੀਆਂ, ਦੰਦਾਂ 'ਚ ਝੋਟੀਆਂ ਊੜੇ ਬੰਨੇ ਵਾਲੀਆਂ। ਵੇਖਿਓ, ਆਜੋ ਲਈਏ ਜਾਣਕਾਰੀ ਭਰਾ ਤੋਂ। ਗੁਰਵੇਲ ਵੀਰ ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਕਿਰਪਾ ਵੀਰ ਜੀ ਵਾਹਿਗੁਰੂ ਦੀ, ਬਹੁਤ ਵਧੀਆ, ਚੜ੍ਹਦੀ ਕਲਾ, ਬਹੁਤ ਕਿਰਪਾ ਮਾਲਕ ਦੀ ਵੀਰ ਜੀ।
ਕਿਰਪਾ ਨਾ ਚੜ੍ਹਦੀ ਕਲਾ, ਸ਼ੁਕਰ ਆ ਮਹਾਰਾਜ ਦੀ ਕਿਰਪਾ ਹੀ ਚਾਹੀਦੀ ਆ, ਉਹਦੇ ਉਹਦੇ ਨਾਲ ਹੀ ਸਾਰਾ ਕੁਝ ਚੱਲਦਾ।
ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ, ਪਰਮਾਤਮਾ ਦੇ ਉਹ ਰਾਥੇ ਵੀਰ ਜੀ, ਵਾਹਿਗੁਰੂ ਕਰੇ ਕਿਰਪਾ ਸਭ ਤੇ।
ਹਾਂ, ਤੇ ਐਡਰੈਸ ਦੱਸੀਏ ਕਿ ਨਹੀਂ ਲੋੜ?
ਵੀਰ ਜੀ ਪਿੰਡ ਵਹੀਂਪੁਈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਮੋਬਾਈਲ ਨੰਬਰ ਨੌਂ ਜ਼ੀਰੋ ਪੰਜ ਛੇ ਛੇ ਪੰਜ ਜ਼ੀਰੋ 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 ਅੱਠ, ਨੱਬੇ ਪੰਜ ਛੇ ਅੱਠ ਪੰਜ ਹਜ਼ਾਰ ਅੱਠ।
ਓਕੇ, ਇਹ ਤੇ ਕਰੇ ਸੰਪਰਕ।
ਇਹ ਤੇ ਹਾਂਜੀ ਵੀਰ ਜੀ, ਹਾਂਜੀ।
ਅੱਜ ਫਿਰ ਕਿੰਨੇ ਜਾਨਵਰ ਆ ਸਾਰੇ?
ਅੱਜ ਵੀਰ ਜੀ ਤਿੰਨ ਝੋਟੀਆਂ ਆ ਤੇ ਇੱਕ ਤੀਜੇ ਸੂਏ ਮੈਂ ਆ ਤੇ ਇੱਕ ਗੱਭਣ ਆ।
ਓਕੇ, ਉਹ ਇੱਕ ਪੰਜ ਜਾਨਵਰ ਛੇ ਵਿਖਾ ਦਈਏ।
ਹਾਂਜੀ, ਤੇ ਇੱਕ ਵੈੜ ਆ। ਛੇ ਛੇ ਜਾਨਵਰ ਆ। ਹਾਂਜੀ ਹਾਂਜੀ ਹਾਂਜੀ।
ਓਕੇ, ਤੇ ਇਹਦਾ ਕੀ ਲੇਖਾ ਜੋਖਾ ਸਾਹਿਬ ਫਿਰ?
ਇਹ ਵੀ ਜੀ ਝੋਟੀ ਕੋ ਚੌਦਾਂ ਕਿਲੋ ਦੁੱਧ ਆ ਕੋ, ਤੇ ਆਹ ਇਹਦਾ ਬੱਚਾ ਛੇਵੇਂ ਸੱਤਵੇਂ ਦਿਨ ਦੀ ਸੂਈ ਜੇ,
ਠੀਕ ਆ ਠੀਕ ਆ, ਹਫਤੇ ਦੇ ਅੰਦਰ ਅੰਦਰ ਸੂਈ।
ਹਫਤੇ ਦੇ ਅੰਦਰ ਸੂਈ। ਕੋਈ ਦੋ ਡੰਗ ਵੀ ਜੀ ਚੋਗੇ ਖੜੇ ਥੱਲੇ, ਚਵਾਈ ਝੋਟੀ ਦੀ ਇਹੋ ਜਿਹੀ ਹੋਊਗੀ ਕਾਹਨੂੰ ਗੱਲਾਂ, ਮੋਟਰ ਵਾਂਗੂ ਆਊ, ਮੋਟਰ ਵਾਂਗੂ।
ਹਾਂ, ਥਣ ਬੜਾ ਚੰਗਾ ਹਨਾ, ਦੂਰਾ ਜੋਦੇ ਤੂਰ।
ਬਹੁਤ ਸੋਹਣੀ ਵੀ ਜੀ ਚਵਾਈ, ਬਹੁਤ ਜ਼ਿਆਦੀ ਸੋਹਣੀ। ਖੋਲੋ।
ਸੂਆ ਪਹਿਲਾ ਕਿ ਦੂਜਾ?
ਇਹ ਵੀ ਜੀ ਦੂਜੇ ਸੂਏ ਦੇ, ਦੂਜੇ, ਹਾਂਜੀ।
ਦੂਜਾ ਸੂਆ। ਮਗਰ ਕੱਟਾ ਕਿ ਕੱਟੀ?
ਮਗਰ ਕੱਟੀ ਇਹਦੇ।
ਮਗਰ ਇਹਦੇ ਆਹ ਵਾਲੀ ਉਰਲੀ ਆਹ ਕੱਟੀ ਜੇ ਸੱਜਣੋ, ਜਿਹੜੀ ਤੇ ਪਹੁੰਚ ਗਈ ਆ ਇਹ।
ਹਾਂਜੀ ਹਾਂਜੀ ਹਾਂਜੀ, ਆਹ ਕੱਟੀ। ਹਾਂਜੀ ਹਾਂਜੀ ਹਾਂਜੀ। ਹਾਂ, ਬਹੁਤ ਵੀ ਜੀ ਨਿੱਗਰ ਝੋਟੀ, ਵੇਖੋ ਕਿਦਾਂ ਐ ਲੇਵਾ ਵੇਖੋ ਪੱਥਰ ਵਰਗਾ ਥੱਲੇ, ਸਰੀਰ ਦੀ ਵੀ ਨਿੱਗਰ।
ਹਾਂ, ਲੇਵੇ ਦੀ ਵੀ ਨਿੱਗਰ ਤੇ ਸਰੀਰ ਦੀ ਵੀ ਨਿੱਗਰ, ਕਿਆ ਬਾਤਾਂ। ਕੱਦ ਕਾਠ ਪੂਰਾ ਚੰਗਾ, ਵੇਲ ਪੂਰੀ ਚੰਗੀ ਆ
ਮੈਂ ਨਾ ਵੀ ਜੀ ਬਹੁਤ ਸਿਰੇ ਦੀ ਕੱਟੀ ਆ ਤੇ ਸਿੰਗ ਸੁੰਗ ਕੁਆਲਿਟੀ ਫੁੱਲ ਕੁਆਲਿਟੀ ਆ ਕੱਟੀ ਦੀ।
ਵਾਕਈ। ਸੂਆ ਦੂਜਾ,
ਸੂਆ ਦੂਜਾ, ਹਾਂਜੀ।
ਥਣਾਂ ਦਾ ਵਿਰਲ ਵਰਲ ਬੜੀ ਆ ਹਨਾ।
ਮੈਂ ਨਾ ਵੀ ਜੀ ਚਵਾਈ ਵੀ ਇਹੋ ਜਿਹੀ ਲੱਗੀ ਕਰਮਾਂ ਵਾਲੀ ਵੀ ਆਂਦੀ ਮਈਓ ਮਈਓ ਆ ਗਏ।
ਵਾਕਈ ਮਹਾਰਾਜ ਲਾਉਂਦਾ ਪਸ਼ੂ ਨੂੰ ਹਨਾ, ਜਿਹਨੂੰ ਕੋਈ ਕੋਈ ਰੂਹ ਦੇ ਹਿਸਾਬ ਨਾਲ ਲੇਖਾ ਜੋਖਾ।
ਪਰਮਾਤਮਾ ਪਰਮਾਤਮਾ ਵੀਰ ਜੀ, ਪਰਮਾਤਮਾ ਇਹਨਾਂ ਨੂੰ ਬਖਸ਼ਣਾ। ਹਾਂਜੀ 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 ਹਾਂਜੀ।
ਵੇਖੋ ਸੱਜਣੋ,
ਬਾਕੀ ਚਵਾ ਚੂ ਦੇ ਵੀਰ ਜੀ ਗਾਂਹ ਹੀ ਗੱਲਾਂ ਦੀ ਵੀ ਮੈਨੂੰ ਚਵਾ ਲੱਗਾ ਸਾਰਾ ਤੇ ਬਹੁਤ ਜ਼ਿਆਦਾ ਚਵਾ ਹੈ।
ਠੀਕ ਆ, ਦੁੱਧ ਵੀ ਬਹੁਤ ਚੰਗਾ।
ਦੁੱਧ ਵੀ ਜੀ ਦੋ ਕਿਲੋ ਤੋਂ ਬਾਹਰ ਗਾੜ ਜੀ ਇੱਕ, ਚੌਦਾਂ ਕਿਲੋ ਵੀ ਜੀ ਦੁੱਧ ਇੱਕੋ ਹੈਗਾ।
ਦੋ ਕਿਲੋ ਤੋਂ ਬਾਹਰ ਗਾੜ ਹੋਊ।
ਠੀਕ ਆ, ਜਿਹਨੇ ਪੈਸੇ ਲਾਉਣੇ ਹੁਣ ਚੂਣੀ ਦਉਣੇ ਆ,
ਕੋਈ ਦੋ ਡੰਗ ਚੋਗੇ ਖੜੇ ਆਪਣੀ ਤਸੱਲੀ ਕਰਕੇ। ਮੈਂ ਨਾ ਵੀ ਜੀ ਤਸੱਲੀ ਕਰਕੇ ਖੜੇ ਤੇ।
ਸਿਆਣੀ ਗੱਲ।
ਹਾਂਜੀ ਹਾਂਜੀ।
ਰੇਟ ਇਹਦਾ
ਰੇਟ ਵੀ ਜੀ ਦਸ ਕਿਲੋ ਵਾਲੀਆਂ ਵਾਲਾ ਹੀ ਆ ਜੀ, ਬਾਹਲੇ ਰੇਟ ਨਹੀਂ ਕਰਨੇ ਆਪਾਂ। ਇਹੋ ਜਿਹੀਆਂ ਝੋਟੀਆਂ ਵੀ ਜੀ ਤੁਹਾਡੇ ਚੈਨਲ ਤੇ ਵੀ ਆਪਾਂ ਵੇਚੀਆਂ, ਇੱਕ ਪੈਂਤੀ ਚਾਲੀ ਦੀਆਂ ਵੇਚੀਆਂ ਆਪਾਂ।
ਹੈ ਜੋਦਾ ਆ ਫੋਨ ਦੂਜਾ ਹੁਣ ਪਾਣੀ ਪੂਣੀ ਆਇਆ ਹਨਾ, ਤੇ ਜੋਦਾ ਕਹਿੰਦਾ ਵੀ ਆਪਾਂ ਵੀ ਦਾਨ ਕਰੀਏ।
ਚਲੋ ਵੀ ਜੀ ਪਾਣੀ ਵੀ ਚਲੋ ਨਹੀਂ ਨਹੀਂ ਦਾਨ ਤੇ ਵੀ ਜੀ ਚਲੋ ਮਹਾਰਾਜ ਕਿਰਪਾ ਰੱਖੇ, ਚਲੋ ਜਿੰਨੇ ਜੋਗੇ ਹੈਗੇ ਕਰਾਂਗੇ।
ਹਾਂ,
ਪਰ ਇਹ ਵੀ ਜੀ ਵੀ ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਚੱਲਣਾ ਪੈਂਦਾ।
ਜਿੰਨਾ ਵੀ ਜੀ ਨੁਕਸਾਨ ਹੋ ਗਿਆ ਪੂਰਾ ਨਹੀਂ ਕੋਈ ਕਰ ਸਕਦਾ, ਉਹ ਤੇ ਪ੍ਰਮਾਤਮਾ ਹੀ ਘਾਟਾ ਪੂਰਾ ਕਰੂ ਤੇ ਉਹਨਾਂ ਦਾ ਹੋਣਾ।
ਨਾ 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 ਹੋਣਾ ਇਹ ਤਾਂ ਮਹਾਰਾਜ ਹੀ ਕਿਰਪਾ ਕਰੇ।
ਬਿਲਕੁਲ ਬੰਦਾ ਨਹੀਂ ਕਰ ਸਕਦਾ, ਪ੍ਰਮਾਤਮਾ ਕਰੂ ਜਿਹੜੇ ਮਦਦ ਕਰਨ ਦਾ ਵੀਰ ਜੀ।
ਤੇ ਬਾਕੀ ਧੰਨਵਾਦ ਆਪਣੇ ਭੈਣਾਂ ਭਰਾਵਾਂ ਦਾ, ਹਾਂ, ਜਿਹੜੇ ਖੜ ਗਏ ਆ ਮੋਢੇ ਨਾਲ ਮੋਢਾ ਲਾ ਕੇ, ਉਹਨਾਂ ਦਾ ਤਾਂ ਦੇਣ ਹੀ ਨਹੀਂ ਦੇ ਸਕਦੇ।
ਬਹੁਤ ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ ਨਹੀਂ ਦੇ ਸਕਦੇ ਵੀਰ ਜੀ, ਨਹੀਂ ਦੇ ਸਕਦੇ। ਬਾਕੀ ਵੀ ਚਲੋ ਪ੍ਰਮਾਤਮਾ ਕਿਰਪਾ ਕਰੇ, ਪਾਣੀ ਉਤਰੇ, ਉਹ ਆਪਣੀ ਪੈਲੀ ਬੰਨਾ ਸਵਾਰਨ ਤੇ ਆਪਣੀ ਅਗਲੀ ਫਸਲ ਵੱਲ ਹੋਣ, ਜਿਹੜਾ ਮਹਾਰਾਜ ਉਹਨਾਂ ਦਾ ਘਾਟਾ ਪੂਰਾ ਕਰੇ।
ਸਹੀ ਗੱਲ ਆ, ਬਾਹਲਾ ਜ਼ਿਆਦੇ ਘਾਟਾ ਵਾ।
ਬਹੁਤ ਜ਼ਿਆਦਾ ਵੀਰ ਜੀ, ਬਹੁਤ ਜ਼ਿਆਦਾ ਘਾਟਾ ਤੇ ਨੁਕਸਾਨ ਬਹੁਤ ਜ਼ਿਆਦਾ ਉਹਨਾਂ ਦਾ। ਤੇ ਇਹ ਵੀ ਜੀ ਝੋਟੀ ਆਪਾਂ ਦੇਣੀ ਜੀ ਇੱਕ ਲੱਖ ਤੇਰਾਂ ਹਜ਼ਾਰ ਦੀ, ਸਿਰਫ ਤੇਰਾਂ ਹਜ਼ਾਰ ਦੀ।
ਇੱਕ ਲੱਖ ਤੇਰਾਂ ਹਜ਼ਾਰ ਦੀ।
ਹਾਂਜੀ ਹਾਂ।
ਓਕੇ, ਝੋਟੀ ਚੰਗੀ ਆ
ਮੈਂ ਨਾ ਵੀਰ ਜੀ ਵੀ ਝੋਟੀ ਹਿਸਾਬ ਨਾਲ ਦੁੱਧ ਦੇ ਹਿਸਾਬ ਨਾਲ ਰੇਟ ਵੇਖ ਲਓ।
ਵਾਕਿਆ ਹੀ, ਕੋਈ ਸ਼ੱਕ ਨਹੀਂ। ਬਹੁਤ
ਹੋਰ ਦੋ ਛੱਡ ਦਾਂਗੇ, ਇੱਕ ਗਿਆਰਾਂ ਹੀ ਦੇਣੀ ਆ, ਬਾਅਦ ਦੇਣ ਲੈਣੀ ਆ ਵੀਰ ਜੀ ਇਹਦਾ,
ਜੱਸ ਨੋ ਆ, ਜੱਸ ਨੋ।
ਹੈ। ਹੁਣ ਬੋਲਿਆ ਜੇ ਜੈਸ ਨੋ, ਮੁੱਛਾਂ ਠਾਂ ਆ ਗਈਆਂ ਅੱਜ,
ਇੱਕ ਗਿਆਰਾਂ ਦਾ ਦੇਣ ਲੈਣੀ ਆ।
ਨਹੀਂ, ਅੱਜ ਫਿਰ ਤੁਹਾਨੂੰ ਪਤਾ ਨਹੀਂ ਤੇ ਚਾਹ ਜੂ ਤਾਂ ਤੁਹਾਡੇ ਸਾਹਮਣੇ ਪੀਤੀ ਆਪਾਂ।
ਹਜੇ ਚਾਹ ਚੂ ਨਹੀਂ ਪੀਤੀ। ਹਾਂ, ਨਹੀਂ ਨਹੀਂ ਓਕੇ, ਇੱਕ ਲੱਖ ਤੇ ਗਿਆਰਾਂ ਹਜ਼ਾਰ।
ਬਾਕੀ ਵੇਲੇ ਜੀ ਝੋਟੀ 'ਚ ਕੋਈ ਸ਼ੱਕ ਨਹੀਂ ਹੈਗਾ, ਝੋਟੀ ਸੌ ਦੀ ਸੌ ਬਿਲਕੁਲ। ਹਾਂਜੀ। ਆਹ ਵੀ ਜੀ ਝੋਟੀ ਵੀ ਜੀ ਪਹਿਲਾਂ ਪਹਿਲਾਂ ਕੱਦ ਵੇਖੋ ਕਿੰਨਾ, ਪਹਿਲਾ ਸੂਆ ਦੇ ਕੱਦਾਂ ਦੀ ਮੈਨੂੰ ਲੱਗਾ ਸਾਰਾ
ਇਹਦਾ ਜੋਦੇ ਕੱਢ ਬਾਹਰ ਇਹਨੂੰ ਵੀ। ਪਹਿਲਾ ਸੂਆ ਵਾਕਿਆ ਹੀ ਯਾਰ
ਦੂਜਾ ਦੂਜਾ ਕਹਿੰਦੀ ਪਰਾਂ ਜੋ ਤੁਸੀਂ ਗਾੜੀਆਂ।
ਬੰਦੇ ਜਿੱਡੀ ਆ।
ਬਹੁਤ ਚੰਗਾ ਕੱਦ ਕਾਠਾ, ਕਿੰਗਰੇ ਵਾਲਾ ਸਿੰਘ ਹਨਾ,
ਮੈਂ ਨਾ ਵੀ ਜੀ ਬਹੁਤ ਨਸਲ ਵੇਖੋ ਕਿੱਡੀ ਝੋਟੀ ਦੀ।
ਜੋਦੇ ਦੇ ਸਿਰ ਤੇ ਆ ਗਈ।
ਬਿਲਕੁਲ
ਕਿਆ ਬਾਤ ਹੈ, ਇੱਕ ਰੰਗ ਕਾਲੀ।
ਇੱਕ ਰੰਗ ਵੀ ਜੀ ਕਾਲੀ, ਇੱਕ ਵਾਲ ਵੀ ਨਹੀਂ ਚਿੱਟਾ ਝੋਟੀ ਦਿਖਦੇ ਹੈਗਾ ਸਰੀਰ ਦੇ।
ਇਹ ਇਹ ਕਿੰਨੇ ਦਿਨਾਂ ਦੀ ਸੂਈ ਆ ਤੇ ਕਿੰਨਾ ਦੁੱਧ ਆ?
ਇਹ ਵੀ ਜੀ ਮੈਲਾ ਮਾਰਨ ਡਈ ਜੇ, ਇਹ ਵੀ ਸਤਵੇਂ ਦਿਨ ਦੀ ਸੂਈ ਜਾਵੇ। ਨਾੜੂ ਇਹਦਾ ਲੱਥ ਗਿਆ ਮੈਨੂੰ ਲੱਗਦਾ, ਨਾੜੂ ਲੱਥ ਗਿਆ ਵੇ, ਚੰਗ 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 ਦਿੱਤਾ ਨਾ ਬੱਚਿਆਂ ਨੇ।
ਠੀਕ ਆ, ਓਕੇ ਆ, ਚਿੱਟੇ ਮੱਥੇ ਵਾਲਾ ਬੱਚਾ ਇਹਦਾ।
ਆਹ ਬੱਚਾ ਭਾਜੀ ਇਹਦਾ।
ਓਕੇ ਓਕੇ ਓਕੇ
ਬਾਕੀ ਕੱਦ ਦੇ ਸੀਲ ਠੰਡੀ ਝੋਟੀ ਬਹੁਤ ਜੇ, ਚਵਾ ਵੀ ਬਹੁਤ ਝੋਟੀ ਦਾ ਲੱਗਾ ਇਹਨੂੰ।
ਓਕੇ।
ਹਾਂਜੀ। ਨਹੀਂ ਪਹਿਲਣ ਵਾਲਾ ਕੰਮ ਨਹੀਂ ਹੈਗਾ, ਕੁੜੀ ਚਵਾ ਤੇ ਐ ਚਵਾਉਂਦੀ ਜਿੱਦਾਂ ਕੁੜੀ ਅੱਠਵੇਂ ਸੂਏ ਹੁੰਦੀ ਹੈ, ਇੰਨੀ ਠੰਡੀ ਹੈ।
ਤੇ ਇਹਦੇ ਕੋਲੇ ਧਾਰਾਂ?
ਇੱਕ ਵਿੱਚ ਗਿਆਰਾਂ ਕਿਲੋ ਦੁੱਧ ਜੀ, ਤੇ ਦੁੱਧ ਵਿੱਚ ਮੈਲਾ ਮਾਰਦੀ ਝੋਟੀ, ਦੁੱਧ ਮੈਨੂੰ ਲੱਗਦਾ ਤੇਰਾਂ ਕਿਲੋ ਲਾ ਕੇ ਚੱਲ ਜਾਣਾ ਨੇ ਮਹੀਨੇ, ਜਿੱਡਾ ਕੱਦ ਕਾਠ ਇਹਨਾਂ ਦੁੱਧ ਨੂੰ ਕੁਛ ਨਹੀਂ ਆਂਦਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ,
ਬਾਕੀ ਬਰੀਕੀਆਂ ਬਰੂਕੀਆਂ ਬੜੀਆਂ, ਨਸਲ ਬਹੁਤ ਝੋਟੀ ਦੀ ਹੈ।
ਓਕੇ।
ਹਾਂਜੀ।
ਕਿਆ ਬਾਤ ਆ। ਤੇ ਇਹਦਾ ਫਿਰ ਰੇਟ ਕੀ ਕਰਤਾ ਪਹਿਲਾਂ ਦਾ?
ਇਹ ਵੀ ਜੀ ਇੱਕ ਪੰਜ ਦੀ ਸਿਰਫ ਝੋਟੀ ਦੇਣੀ ਵੀਰ ਜੀ। ਝੋਟੀ ਉਤਰਾ ਇਹਦਾ ਵੀ ਇੱਕ ਪੈਂਤੀ ਪੂੰਤੀ ਵਾਲਾ ਮੁੱਲ ਕਰ ਸਕਦੇ ਸੀ।
ਇੱਕ ਪੰਜ ਦੀ
ਇੱਕ ਪੰਜ ਦੀ ਲੈਣ ਦੇਣੀ ਆ ਵੀਰ ਜੀ ਇਹਦਾ।
ਨਹੀਂ ਰੇਟ ਯਾਰ,
ਮੁੱਲ ਲੈਣਾ ਹੀ ਆ ਹੁਣ।
ਇਹਦੀ ਬੋਲਾ ਨਾ ਕੋਈ ਭਰਾ ਖਿੱਚ ਨਾ ਕਰੇ ਵੀਰ ਜੀ, ਪਤਾ ਕੀ ਸਮੇਂ ਦੇ ਹਿਸਾਬ ਨਾਲ ਹੀ ਮੈਨੇ ਮੁੱਲ ਉਹ ਕਰੀਏ, ਖਿੱਚੋ ਤਾਣੀ ਵਾਲਾ ਕੰਮ ਨਾ ਹੋਵੇ, ਹਨਾ।
ਇੱਕ ਪੰਜ।
ਇੱਕ ਪੰਜ ਵੀਰ ਜੀ, ਇੱਧਰ ਝੋਟੀ ਵੇਖੋ ਕਿੱਡੀ ਆ, ਕੋਠੇ ਜਿਹੀ ਝੋਟੀ ਦੇ ਇੱਕ ਪੰਜ ਦੀ,
ਬੱਚਾ ਕੱਟਾ,
ਬੱਚਾ ਮਗਰ ਕੱਟਾ ਦੇ
ਕਿਆ ਬਾਤ ਹੈ ਯਾਰ, ਚੰਗੀ ਕੱਟੀ ਹੈ ਯਾਰ ਬਾਬਾ,
ਵੇਖੋ। ਮੈਂ ਨਾ ਵੀਰ ਜੀ ਸਿਰੇ ਦੀ ਕੱਟੀ, ਪਰ ਇਹ ਆ ਵੀ ਆਪਾਂ ਵੀ ਸਮੇਂ ਦੇ ਹਿਸਾਬ ਨਾਲ ਰੇਟ ਉਹ ਕਰਨੇ ਆ ਜਿਹੜਾ ਕਿਸੇ ਨੂੰ ਨਾ ਬਹੁਤਾ ਆਪਾਂ ਬਿਲਕੁਲ ਜਾਇਜ਼ ਨਾ ਵੀ ਜੀ ਦੇ ਦਈਏ, ਜਿਹੜਾ ਕਿਸੇ ਭੈਣ ਭਰਾ ਦਾ ਨਾ ਸੌਰ ਜੇ।
ਵੀ ਜਾਇਜ਼ ਕਮਾਈ ਨਾ ਦੇ ਦਈਏ। ਓਕੇ,
ਬਾਕੀ ਉਹ ਝੋਟੀ ਜੀ ਵੀਰ ਜੀ ਕਸਰ ਜਮਾ ਹੀ ਨਹੀਂ ਹੈਗੀ। ਵੇ ਕੱਦ ਵੇਖੋ ਭਾਜੀ, ਢਾਈ ਲੱਖ ਦੀ ਕੱਟੀ ਆ ਉਹਨੇ ਸੂਏ ਨੂੰ।
ਆਉਂਦੇ ਸੂਏ ਨੂੰ ਬੜੇ ਰੁਪਈਆਂ ਦੀ ਕੱਟੀ ਆ। ਕਿਆ ਬਾਤ ਆ, ਵਾਕਿਆ
ਸਾਨੂੰ ਵੀ ਪਤਾ ਇਹ ਗੱਲ, ਅਸੀਂ ਸਾਂਭ ਨਹੀਂ ਸਕਦੇ ਹੁਣ, ਸਾਡਾ ਕੰਮ ਇਹ ਦੋ ਰੁਪਈਏ ਮਿਲ ਗਏ ਤੇ ਅਸੀਂ ਗਾਂਹ ਦੇ ਦੇਣੀ ਆ।
ਦੇ ਦੇਣੀਆਂ। ਕਿੰਨੀਆਂ ਕ ਰੱਖਾਂਗੇ?
ਹਾਂਜੀ ਬਿਲਕੁਲ ਬਿਲਕੁਲ
ਤੇ ਇਹਦਾ ਕੀ ਹਿਸਾਬ ਆ? ਕੱਢ ਜੋ ਦੇ ਇਹਨੂੰ ਵੀ।
ਜਿਹਦਾ ਕੱਢ ਵਾ ਇਹ ਕੋ ਵੀ ਜੀ ਕੱਟੀ ਕੋ ਬਾਰਾਂ ਕਿਲੋ ਠੰਡਾ ਦੁੱਧ ਹੋਊਗਾ।
ਠੀਕ ਆ, ਸੂਆ ਦੂਜਾ।
ਸੂਆ ਦੂਜੀ ਦੂਜਾ ਕੇ ਪਤਾ ਨਹੀਂ ਪਹਿਲਾਂ ਆਪਾਂ ਪੁੱਛਿਆ ਨਹੀਂ ਜੀ।
ਠੀਕ ਆ,
ਬਾਕੀ ਵੀ ਜੀ ਨਸਲ ਵੇਖੋ ਕਿੱਦਾਂ ਦੀ ਇਹਦੀ, ਸ਼ੀਸ਼ੇ ਵਰਗੀ ਕੱਟੀ ਆ।
ਵਾਕਿਆ ਹੀ। ਹਾਂ, ਕਿਆ
ਇਹਦੀ ਚਵਾਈ ਵੀ ਜੀ ਇਹਦੀ ਗਾਂਹ ਹੀ ਗੱਲਾਂ ਜੀ।
ਠੀਕ ਆ, ਸੂਆ ਅਗਲਾ ਦੂਜਾ ਲਾ ਲੇ ਜਾਂ ਪਹਿਲਾ ਲਾ ਲੇ।
ਦੂਜਾ ਲਾ ਲੇ ਪਹਿਲਾ ਲਾ ਲੇ ਵੀ ਜੀ, ਐਵੇਂ ਆਪਾਂ ਕਹੀ ਜਾਈਏ ਕਿ ਨਹੀਂ।
ਕਿਆ ਬਾਤ ਆ। ਇਹਦਾ ਆ ਬੱਚਾ
ਇਹ ਇਹ ਦਸਾਂ ਕੁ ਦਿਨਾਂ ਦੀ ਸੂਈ ਦੇ ਵੀ ਜੀ,
ਦਹਾਂ ਦਿਨਾਂ ਦੀ ਸੂਈ ਆ ਤੇ ਦੁੱਧ ਬਾਰਾਂ ਕਿਲੋ।
ਦੁੱਧ ਬਾਰਾਂ ਕਿਲੋ ਵੀ ਜੀ, ਕੋਈ ਦੋ ਟਾਈਮ ਚੋਵੇ ਆਪਣੀ ਤਸੱਲੀ ਨਾ ਕਰੇ। ਤੇ ਚਵਾ ਵੀ ਜੀ ਉਹ ਮੋਟਰ ਵਰਗਾ, ਕੋਈ ਕਿਸੇ ਡੰਗਰ ਦਾ ਵੀ ਜੀ ਕੋਈ ਭੂਰ ਨਹੀਂ, ਕੋਈ ਛੱਟਣ ਦੇ ਐਨ ਰੂੰ ਵਰਗੀਆਂ ਪੋਲੀਆਂ ਹੋਣਗੀਆਂ।
ਓਕੇ
ਚਵਾਈ ਵੱਲੋਂ ਨਹੀਂ ਵੀ ਜੀ।
ਮੇਰੇ ਦਾ ਨਿਆਣਾ ਚੋ ਸਕਦਾ ਜੀ,
ਆਹ
ਹੈਂ,
ਇੰਨੇ ਪੁੱਲ ਇੰਨੇ ਗਾਣਾ ਜਵਾਕ ਬਹਿ ਉਹ ਸੋਚ ਚੋ ਸਕਦਾ ਜਿਹਨੂੰ ਨਹੀਂ ਵੀ ਜਾ।
ਜਿਹੜੇ ਮਰਜ਼ੀ ਵੀ ਜੀ ਮਾਈ ਥੱਲੇ ਬਹਿ ਜਾ, ਮਈਆਂ ਸਾਰੀਆਂ ਰੂੰ ਵਰਗੀਆਂ ਹੋਣਗੀਆਂ। ਚਵਾਈ ਦੀ ਮਾੜੀ ਆਪਾਂ ਮੈਂ ਵੀ ਜੀ ਲੈਂਦੇ ਨਹੀਂਗੇ।
ਠੀਕ ਆ।
ਹਾਂਜੀ
ਇਹਦਾ ਫਿਰ
ਇਹ ਵੀ ਵੀਰ ਜੀ ਉਸੇ ਭਾਈ
ਇੱਕ ਪੰਜ ਹੀ
ਇੱਕ ਪੰਜ ਦੀ ਇਹ ਵੀ ਦੇਣੀ।
ਅੱਛਾ,
ਬਾਕੀ ਨਸਲ ਵੀ ਜੀ ਝੋਟੀਆਂ ਦੀ ਨਸਲ ਵੇਖ ਲਓ, ਮੈਨੂੰ ਇਹ ਕਿਤੇ ਇਹੋ ਜਿਹੀਆਂ ਝੋਟੀਆਂ ਵੀ ਜੀ ਇੱਕ ਪੈਂਤੀ ਪੱਚੀ ਪਾਉਂਡ ਆ।
ਜਿਹੜੇ ਲੈਣੇ ਆ
ਚਲੋ ਵੀਰ ਉਹਨਾਂ ਦੀ ਆਪਦੀ ਸਮਝ ਵੀ ਜੀ, ਉਹਨਾਂ ਮਾਲ ਆਪਦਾ ਲਿਆ ਆਪਣੀ ਸਮਝ ਨਾਲ ਕਿ ਨਹੀਂ ਵੀ ਜੀ, ਆਪਾਂ ਆਪਣੀ ਨਾਲ ਲਿਆ।
ਵਾਕਿਆ ਯਾਰ ਅੱਜ ਰੇਟ ਉੜਦੀਆਂ ਵਾਲੇ ਕਰਤੇ ਜੱਟਾ।
ਹਾਂ ਮੈਂ ਨਾ ਵੀ ਜੀ ਝੋਟੀਆਂ ਮੇਰੀਆਂ ਵੇਖ ਲਓ ਕਿੱਦਾਂ ਦੀਆਂ, ਮਹਾਰਾਜ ਦੀ ਕਿਰਪਾ ਨਾਲ ਇਹ ਚੋਂ ਵੀ ਚਲੋ ਮੈਨੂੰ ਰੋਟੀ ਬਚਦੀ ਆ, ਝੂਠ ਨਹੀਂ ਆਪਾਂ ਮਾਰਨਾ, ਮਹਾਰਾਜ ਰੋਟੀ ਇਹ ਚੋਂ ਵੀ ਦੇ ਦੇਣੀ ਆ, ਪਰ ਬਿਲਕੁਲ ਜਾਇਜ਼ ਕਮਾਈ ਨਾਲ ਹੀ ਦੇਣੀ ਆ।
ਧੰਨਵਾਦ ਧੰਨਵਾਦ।
ਬਾਕੀ ਨਸਲ ਵੇਖ ਲਓ ਕੱਟੀਆਂ ਦੀ ਕਿੱਦਾਂ ਦੀ ਆ।
ਇੱਕ ਪੰਜ ਦੀ ਤੇ ਇਹਦਾ ਜੁਦੇ।
ਬਿਲਕੁਲ ਵੀ ਜੀ। ਆ ਵੀ ਜੀ ਰਾਤ ਸੂਈ ਜੀ ਆਪਣੇ ਕੋਲ ਇੱਕ ਡੇਢ ਵਜੇ ਸੂਈ, ਜੇਰ ਜੂਰ ਐ ਡਨ ਆ, ਕੋਈ ਜੇਰ ਦਾ ਇੰਨਾ ਜਿੰਨਾ ਟੋਟੇ ਵਾਲਾ ਕੰਮ ਵੀ ਨਹੀਂ ਹੋਊਗਾ।
ਓਕੇ,
ਬਹੁਤ ਵਧੀਆ ਜੇਰ ਪਾਈ, ਮਗਰ ਆ ਗਿਆ ਕੱਟਾ ਇਹਦਾ ਅਠਾਈ ਜਿਹਦਾ ਮੜਾ।
ਪਿਓਰ ਨੀਲੀ ਰਾਵੀ ਦਾ
ਹਾਂ ਲੇਵਾ ਵੀ ਜੀ ਵੇਖੋ ਝੋਟੀ ਦਾ ਕਿੱਦਾਂ ਦਾ।
ਅੱਛਾ
ਮੈਂ ਮਤਲਬ ਤੀਜੇ ਸੂਏ ਝੋਟੀ ਨਹੀਂ ਹੈ, ਚਲੋ ਝੋਟੀ ਨਿਕਲ ਜਾਂਦਾ ਮੂੰਹ 'ਚ। ਤੀਜੇ ਸੂਏ ਦੇ ਵੀ ਜੀ ਇਹ।
ਉਹ ਮੂੰਹ ਦਾ ਜਿਹੜਾ ਝੋਟੀਆਂ
ਠੀਕ ਆ, ਕੋਈ ਗੱਲ ਨਹੀਂ।
ਆਪਣੇ ਭਾਰੇ ਝੋਟੀਆਂ ਹੀ ਆਏ।
ਆਪਾਂ ਸੂਆ ਕਹਿੰਦੇ ਨਹੀਂ, ਆਪਾਂ ਕਹਿੰਦੇ ਉਹਨੇ ਅਗਲਾ ਸੂਆ ਆਪੇ ਗਿਣ ਲੇ।
ਹਾਂ, ਆਪਣੇ ਸਮਝ ਲਾ ਲੈ ਭਾਵੇਂ।
ਬਿਲਕੁਲ ਬਿਲਕੁਲ ਆ ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਆਪਣੀ ਸ ਬਿਲਕੁਲ ਵੀਰ ਜੀ ਆਪਣੀ ਸਮਝ ਕਰ ਲੈ ਵੀਰ ਕੋਈ।
ਜਿਹੜਾ ਭੈਣ ਭਰਾ ਆਪਣਾ ਖਰੀਦਦਾਰੀ ਕਰਦਾ ਉਹ ਸੂਆ ਆਪੇ ਲਾਵੇ, ਆਪਦਾ ਚੌਥਾ ਲਾਵੇ, ਪੰਜਵਾਂ ਲਾਵੇ, ਪਹਿਲਾ ਲਾ ਲੇ।
ਹਾਂ ਚੱਲ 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 ਪੁੱਤ।
ਓਕੇ, ਇਹਨੇ ਮਗਰਲੇ ਸੂਏ ਦਾ ਕੀ ਦੁੱਧ ਦੁੱਧ ਦਾ ਦੱਸਿਆ ਕੁਛ ਮਾਲਕ?
ਸੋਲਾਂ ਕਿਲੋ ਭਾਜੀ, ਸੋਲਾਂ ਕਿਲੋ। ਇਹ
ਇਹ ਵੀ ਜੀ
ਕਿਆ?
ਆਪਣੇ ਭਰਾ ਕੋਈ ਆਈ ਆ।
ਜੋਦੇ ਲਈ ਆਪਣੇ ਗਵਾਂਢ ਚੋਂ ਬਿਲਕੁਲ ਹੀ।
ਓਕੇ,
ਇਹ ਇੱਧਰ ਦੀ ਆਪਾਂ ਐਵੇਂ ਨਹੀਂ ਕਹਿਣਾ,
ਇਹ ਜੋਦੇ ਦੀ ਚੋਈ ਹੋਈ ਆ, ਜੋਦੇ ਦੇ ਲਈ ਆਪਣੇ ਘਰ ਚੋਂ। ਇਧਰੋਂ ਮੈਂ ਬਹੁਤ ਘੱਟ ਰਹੀ ਲੈਨੇ ਉਹ ਜਿਹਦੇ ਕੋਲ ਪਤਾ ਵੀ ਕਰਤੂਤ ਹੈਗੀ ਆ।
ਇਹ ਭਰਾ ਹੀ ਜੋ ਆਪਣੇ ਕੋਲ।
ਸੋਲਾਂ ਕਿਲੋ ਦੁੱਧ ਚੋਂਦੇ ਰਹੇ ਆ।
ਹਾਂਜੀ,
ਮਗਰ ਕੱਟਾ, ਤਾਜੀ ਰਾਤ ਦੀ ਸੂਈ, ਪੁੜੇ ਪਾੜੇ ਨਹੀਂ ਚੱਕੇ।
ਹਾਂ, ਇਹ ਵੀ ਜੀ ਇਹ ਵੀ ਆਪਾਂ ਨਾ ਬੱਚਾ ਚੰਗਾ ਕੇ ਦੋ ਕਿਲੋ ਚੋਈ, ਆਪਾਂ ਐਵੇਂ ਕਹਿ ਦਈਏ ਪੰਜ ਕਿਲੋ ਚੋਈ, ਉਹ ਕੰਮ ਨਹੀਂ, ਦੋ ਕਿਲੋ ਚੋਈ ਬੱਚਾ ਚੰਗਾ ਕੇ ਆਪਾਂ।
ਬਾਕੀ
ਚੋਣ ਸੌ ਦੀ ਸੌ ਆ
ਚੋਣ ਵੀ ਜੀ ਮੋਟਰ ਵਾਂਗੂ ਆਵੇ ਤਾਂ ਠੰਡੀ ਬੜੀ ਆ ਚੋਣ ਤੇ ਬਹੁਤੀ ਚਵਾਈ ਖਰੀ ਲੱਗੀ ਇਹਨੂੰ। ਧਾਰ ਦੇ ਮੈਨੂੰ ਮੜੀ।
ਵਾਕਿਆ। ਨਹੀਂ, ਓਕੇ, ਚੋਣ ਬਹੁਤ ਪੋਲਾ।
ਚੋਣ ਬਹੁਤ ਹੀ ਵੀ ਜੀ ਚੰਗੀ, ਬਹੁਤ ਜ਼ਿਆਦਾ ਪੋਲੀ ਆ।
ਰੇਟ
ਠੰਡੀ ਠੰਡੀ ਬੜੀ।
ਰੇਟ ਵੀ ਜੀ ਇਹਦਾ ਵੀ ਸਮਝ ਲਓ ਵੀ ਦੁੱਧ ਦੇ ਹਿਸਾਬ ਨਾਲ ਮੈਂ ਤਾਂ ਜੀ ਕਰਦਾ ਵੀ ਲੱਖੋਂ ਬਾਹਰ ਮੰਗੀਏ। ਇਹ ਵੀ ਜੀ ਅਠਾਨਵੇਂ ਹਜ਼ਾਰ ਦੀ ਮੈਂ ਦਵਾਂਗੇ।
ਨੱਬੇ,
ਅੱਠ
ਇਹ ਅੱਠ
ਜੋਦੇ ਨੂੰ ਪਤਾ ਕਿੰਨਾ
ਪੁੱਛ ਲਓ ਜੋਦੇ ਨੂੰ, ਬਾਕੀ ਪੁੱਛ ਲਓ ਜੋਦਾ ਕੀ
ਨਹੀਂ, ਮੈਨੂੰ ਨਹੀਂ ਪਤਾ।
ਹੈ?
ਜਾਂਦਾ, ਕੋਈ ਨਹੀਂ ਪੁੱਛ ਲਓ।
ਤੇ ਸਤਾਨਵੇਂ ਕਰਦਾ ਹਜ਼ਾਰ ਜੋੜ ਕਰਦਾ ਹੈ।
ਪਚਾਨਵੇਂ ਹਜ਼ਾਰ ਦੀ ਵੀ ਜੀ ਝੋਟੀ ਦੇ ਦਾਂਗੇ ਮੈਂ, ਲੈਣ ਦੇਣੀ।
ਹੋ ਸਿੱਧਾ
ਚਲੋ ਚੰਗੀ ਗੱਲ ਆ।
ਪਤਾ ਕੀ ਗੱਲ,
ਚੰਗੀ ਗੱਲ।
ਬਹੁਤ ਚੰਗੀ ਕੀਤੀ, ਥੋੜੀ ਜਿਹੀ ਲੈ ਕੇ ਨਾ ਕੱਲ ਕਮਾਈ ਕਰਨੀ, ਚੱਲ ਕੱਲ ਘੱਟ ਥੋੜੀ ਬਰਦਾਸ਼ਤ ਕਰਨੀ।
ਕਿਉਂਕਿ ਇਹ ਜੋਦੇ ਦੇ ਗਵਾਂਢੋਂ ਲਈ ਉਹਨਾਂ ਜੋਦੇ ਨੂੰ ਪੁੱਛਣਾ ਵੀ ਸਾਡੇ ਕੋਲ ਵੱਧ ਪੈਸੇ ਕਿਉਂ ਲਈ ਜਾਂਦਾ। ਵੀਡੀਓ ਵੇਖਦੇ ਜੋਦੇ ਦੀ,
ਪਚਾਨਵੇਂ ਹਜ਼ਾਰ ਦੀ
ਹਾਂਜੀ,
ਹਾਂ ਜੋਦੇ ਦੀ ਵੀਡੀਓ ਵੇਖਦੇ ਉਹਨੇ ਕਹਿਣਾ ਜੋਦੇ ਸਾਡੇ ਘਰੋਂ ਖੋਲ ਕੇ
ਜੋਦੇ ਕਰੀ ਪਿੱਛੋਂ ਇਹਨੂੰ
ਚੱਲ ਕਰਮਾਂਗੇ। ਆ ਇਧਰ ਆ ਸਾਈਡ ਨਾ ਮੇਰਾ ਵੀਰ ਕੋਈ ਸਮਝੇ ਭਲ ਭੁਲ ਪਈ ਕਿਉਂ ਰਾਤ ਦੀ ਸੂਈ ਕਰਮ ਵਾਲੀ ਤੇ ਬੱਚੇ ਨੇ ਵੱਧ ਘੱਟ ਚੁੰਗਿਆ ਹੋਊਗਾ, ਬਾਕੀ ਦੁੱਧ ਦੀ ਫੁੱਲ ਗਰੰਟੀ ਹੋਊਗੀ।
ਨਹੀਂ। ਚੁੰਗਿਆ ਚੰਗਿਆ ਵੀ ਆ ਬੱਚਾ ਵੀ, ਸੀਲ ਠੰਡੀ ਵੀ ਜੀ ਬੜੀ ਆ
ਠੰਡੀ ਸੀਲ ਹੋਊਗੀ, ਜਿੱਦਣ ਦੀ ਮਰਜ਼ੀ ਬਹਿ ਜਾਓ, ਕੋਈ ਗੱਲ ਨਹੀਂ।
ਪਚਾਨਵੇਂ ਹਜ਼ਾਰ।
ਪਚਾਨਵੇਂ ਦੀ
ਓਕੇ, ਪਰ ਮੈਂ ਮੈਂ ਹੀ ਆ।
ਉਹ ਮੈਂ ਫੁੱਲ
ਵੀ ਜੀ, ਮੈਂ ਦੁੱਧ ਵਾਲੀ ਆ ਬਹੁਤ ਜ਼ਿਆਦਾ,
ਹਾਂ,
ਵਜਨ ਵਜਨ ਵਾਲੀ ਮੈਂ ਜੀ।
ਕਿਉਂਕਿ ਵੀ ਜੀ ਇਹਦੇ ਗਵਾਂਢ ਰਹੀ ਨੇ ਚੋਈ ਆ, ਮੈਂ ਪਤਾ ਇਹਦਾ ਉਤਰਾ ਮੈਂ ਨਹੀਂ ਵੀ ਜੀ ਫੜਦੇ ਇਥੋਂ ਹੀ।
ਓਕੇ, ਠੀਕ ਆ, ਧੰਨਵਾਦ ਧੰਨਵਾਦ ਧੰਨਵਾਦ।
ਇੱਕ ਵੀ ਜੀ ਆ ਜੇ, ਇਹ ਵੀ ਜੀ ਛੇ ਮਹੀਨੇ ਦੀ ਚੈੱਕ ਪਾਸ ਜੇ,
ਓਕੇ,
ਇਹਨੂੰ ਕੋਈ ਵੀਰ ਫੇਰ ਚੈੱਕ ਕਰਾ ਲੇ, ਸਰਕਾਰੀ ਹਸਪੀਟਲ ਆਪਣੇ ਸਰਕਾਰੀ ਡਾਕਟਰ ਆਉਂਦਾ, ਉਹ ਚੈੱਕ ਕਰਵਾ ਕੇ ਤੇ ਫੇਰ ਘੱਲਾਂਗੇ ਆਪਾਂ।
ਠੀਕ ਆ ਠੀਕ ਆ
ਜੇ ਛੇ ਮਹੀਨਿਆਂ ਦੀ ਕਹੂਗਾ ਤੇ ਲੈ ਜਾਣ, ਜੇ ਸਾਢੇ ਪੰਜਾਂ ਦੀ ਵੀ ਕਹੂਗਾ ਤਾਂ ਵੀ ਸਾਡੇ ਕੋਲ ਰਹਿਣ ਦੇਣ।
ਠੀਕ ਆ।
ਹਾਂ, ਇਹ ਵੀ ਜੀ ਚੈੱਕ ਕਰਾਈ ਆ, ਤਸੱਲੀ ਕਰਾਈ।
ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ।
ਤੇ ਵੀ ਜੀ ਸਾਢੇ ਤਿੰਨ ਕਿਲੋ ਕੋ ਦੁੱਧ ਜੀ, ਐਵੇਂ ਕਹਿ ਦਈਏ ਛੇ ਕਿਲੋ ਸੱਤ ਕਿਲੋ ਨਹੀਂ ਹੈਗਾ, ਸਾਢੇ ਤਿੰਨ ਕਿਲੋ ਦੁੱਧ ਕੋ ਭਾਵੇਂ ਕੋਈ ਚਾਰ ਡਾਂਗੇ ਥੱਲੇ ਚੋਗੇ ਲੈ ਜੇ।
ਠੀਕ ਆ, ਠੀਕ। ਸੂਆ ਅਗਲਾ ਆਪੇ ਲਾ ਲੇ।
ਸੂਆ ਵੀ ਜੀ ਭਾਵੇਂ ਅੱਠਵਾਂ ਲਾ ਲੇ ਤੇ ਕੋਈ ਪੰਜਵਾਂ ਲਾ ਲੇ, ਕੋਈ ਦੂਜਾ ਲਾ ਲੇ, ਭਾਵੇਂ ਦਸਵਾਂ ਲਾ ਲੇ।
ਧੰਨਵਾਦ।
ਹਾਂ, ਰੇਟ ਵੀ ਜੀ ਇਹਦਾ ਉੜਦੀਆਂ ਵਾਲਾ ਹੀ ਆ।
ਰੇਟ?
ਰੇਟ ਕਾਹਦਾ, ਕਮੇਟੀ ਆ ਗਏ
ਕਮੇਟੀ ਪਾਉਣ ਲੱਗਾ ਕੋਈ ਬੰਦ ਵੀਰ ਨੂੰ ਪਾ ਦਈਏ।
ਅੱਛਾ,
ਇਹ ਕਮੇ
ਕਮੇਟੀਆਂ ਮਰ ਜਾਂਦੀਆਂ, ਪਰ ਇਹਨੇ ਚਲੋ ਮਹਾਰਾਜ ਸੁੱਖ ਰੱਖੇ ਡਬਲ ਹੋ ਜਾਣੀ। ਕਮੇਟੀਆਂ ਲਈ ਨਾਲੇ ਭੱਜ ਜਾਂਦੇ ਕਈ।
ਵਾਕਿਆ ਹੀ ਸਹੀ ਗੱਲ ਆ। ਫੇਰ ਵੀ ਦੱਸ ਦਿਓ, ਕੱਢ
ਇਹ ਵੀ ਜੀ ਸਿਰਫ ਅਠਵੰਜਾ ਹਜ਼ਾਰ ਦੀ ਦੇਣੀ ਆਪਾਂ, ਦੋ ਘੱਟ ਸੱਠ ਦੀ।
ਦੋ ਘੱਟ ਲੈ।
ਠੀਕ ਹੈ ਜੀ,
ਪੱਕੀ ਗੱਲ ਆ, ਠੀਕ ਤਾਂ ਹੈਗਾ ਹੀ ਹੈਗਾ ਹੁਣ। ਅਠਵੰਜਾ ਹਜ਼ਾਰ ਦੀ
ਅਠਵੰਜਾ।
ਅਠਵੰਜਾ ਹਜ਼ਾਰ ਦੀ ਬਾਤ।
ਜੋਧਾ।
ਜੋਦਾ ਜੋਦਾ ਨਾ ਹੀ ਕੁਛ ਕਰੇ ਚੰਗੀ ਗੱਲ ਹੈ, ਕਿਹਾ ਹੀ ਬੜਾ ਜਾਇਜ਼। ਵੇਲਾ ਜੋਦਾ ਕੋਈ ਨਹੀਂ ਵੀਰ ਜੀ ਕਹਿਣ ਦਾ ਤੇ ਕੋਈ ਨਹੀਂ ਆ, ਫਿਰ ਕੀ ਹੈ।
ਚੱਲ ਯਾਰ ਹਜ਼ਾਰ ਛੱਡ ਦਾਂਗੇ, ਸਤਵੰਜਾ ਦੀ ਦੇ ਦਾਂਗੇ।
ਅੱਛਾ,
ਤੁਹਾਨੂੰ ਵੀ ਪਤਾ ਇੱਧਰ ਵੇਖੋ ਭਾਈ, ਜਿੱਦੀ ਮੈਂ ਪੰਜਾਹ ਪਚਵੰਜਾ ਹਜ਼ਾਰ ਦੀ ਤੇ ਉਦਾਂ ਹੀ ਆ। ਚਲੋ ਕਰਮ ਵਾਲੇ, ਚਲੋ ਗਾਂ ਫੇਰ ਗੱਭਣ ਆ, ਦੁੱਧ ਵੀ ਦੇਣ ਡਈ, ਚਲੋ ਚਾਹ ਪਾਣੀ ਸਾਰੀ ਜਾਣਾ ਭੈਣ ਭਰਾ ਦਾ।
ਹਾਂ
ਇਹ ਵੀਰ ਜੀ ਛੇ ਮਹੀਨਿਆਂ ਦੀ ਆ, ਮਹੀਨਾ ਕਿਸੇ ਨੇ ਦੁੱਧ ਚੋ ਲਿਆ ਨਾ, ਮਹੀਨੇ ਦੋ ਰਹੇ ਨੇ ਮਗਰ, ਦੋ ਸਾਂਭ ਕੇ ਫੇਰ ਸੂ ਪੈਣਾ ਨੇ।
ਹਾਂ, ਬਿਲਕੁਲ ਚੰਗੀ ਰੁੱਤ ਚ ਸੂੰਦੀ ਆ।
ਹਾਂ ਤੇ ਹਾਂ ਬਿਲਕੁਲ ਸੁੰਦੀ ਬਹੁਤ ਕਰ ਤੇ ਚਵਾ
ਪੂਰੀ ਰੋਤ ਸੁਣਦੀ ਆ।
ਹਾਂ ਠੀਕ ਆ, ਧੰਨਵਾਦ।
ਵੀਰ ਜੀ ਐ ਰੂਹ ਵਰਗਾ ਪੋਲਾ ਇਹਦਾ, ਬਹੁਤ ਪੋਲੀ ਹੈ।
ਤੇ ਅੱਛਾ
ਇੱਕ ਆ ਵੀਰ ਜੀ ਵੈੜ ਜੀ ਜਿਹਦਾ ਕੱਢ ਨੂੰ ਵੀ ਜੇ ਕੋਈ ਪੰਦਰਾਂ ਕਿਲੋ ਦੁੱਧ ਕੋਈ ਚਾਰ ਡੰਗ ਇੱਥੇ ਚੋਕੇ ਭਾਵੇਂ ਡੱਬੇ ਮਾਰ ਕੇ ਖੜੇ।
ਠੀਕ ਆ, ਪੰਦਰਾਂ ਦੁੱਧ ਆ।
ਹਾਂ ਪੰਦਰਾਂ ਕਿਲੋ ਦੁੱਧ ਜੇ ਕੋ, ਤੇ ਚਾਰੂ ਚੂਰੂ ਬਹੁਤ ਜ਼ਿਆਦੀ ਜੇ,
ਓਕੇ। ਮਗਰ ਵੱਛੀ, ਸੂਆ ਬੱਚਾ ਵੇਖ ਕੇ ਆਪੇ ਲਾ ਲੇ,
ਮਗਰੇ ਦੇ ਬੱਚੀ ਜੇ, ਮੈਂ ਵੀਹਾਂ ਦੀ ਲਾਲੇ ਤੇ ਕੋਈ ਪੰਜੀਆਂ ਦੇ ਲਾਲੇ ਵੀਰ ਜੀ, ਸਮਝ ਕਰੇ ਆਪਣੀ ਵੀਰ ਜੀ, ਕੋਈ ਗੱਲ ਹੀ ਨਹੀਂ ਆਂਦੇ।
ਭਾਵੇਂ ਮਹੀਨੇ ਦੀ ਵੀ ਲਾ ਲੇ ਆ, ਡਰ ਹੀ ਕੋਈ ਨਹੀਂ। ਆ ਬੱਚਾ ਸਬੂਤ ਹੈਗਾ, ਬਿਨਾਂ ਬੱਚੇ ਤੋਂ ਵਿਕੀ ਜਾਂਦੀਆਂ ਪੰਦਰਾਂ ਕਿਲੋ ਵਾਲੀਆਂ।
ਹਾਂਜੀ
ਨਹੀਂ ਇਹਦੇ ਵੀਰ ਜੀ ਗੱਬਣ ਦੀ ਵੀਡੀਓ ਆਪਣੇ ਕੋਲ ਹੈਗੀ ਆ, ਇਹਦੀ ਗੱਬਣ ਦੀ ਵੀ ਆਪਾਂ ਨੂੰ ਘਰ ਵਾਲਿਆਂ ਕੋਲ ਵੀਡੀਓ ਲਈ ਆ ਆਪਾਂ ਇਹਨਾਂ ਦੀ।
ਹਾਂ ਨਹੀਂ ਸਿਆਣੀ ਗੱਲ ਆ। ਪੰਦਰਾਂ ਕਿਲੋ ਦੁੱਧ ਆ,
ਬਿਲਕੁਲ ਵੀਰ ਜੀ, ਕੋਈ ਦੋ ਡੰਗ ਚ ਹੋਵੇ ਕੋਈ ਚਾਰ ਚ, ਮਗਰ ਬੱਚੀ।
ਮਗਰ ਵੱਛੀ, ਸੂਆ ਅਗਲੇ ਨੇ ਆਪੇ ਲਾ ਲੈਣਾ, ਦੂਜਾ ਤੀਜਾ ਜਿਹੜਾ ਮਰਜੀ।
ਹਾਂ
ਵੱਛੀ ਵਿਖਾਤੀ, ਉਹ ਦਿਨ ਜਿੰਨੇ ਮਰਜੀ ਲਾ ਲੇ।
ਹਾਂ
ਹਾਂਜੀ ਹਾਂਜੀ
ਰੇਟ
ਰੇਟ ਦੇ ਵੀ ਜੀ ਵੱਛੀਆਂ ਜੇ ਹਿਸਾਬ ਨਾਲ ਵੈੜਾਂ ਦਾ ਮੁੱਲ ਹੋਇਆ, ਵੈੜ ਤੋਂ ਤਾਂ ਸੱਠ ਹਜ਼ਾਰ ਦੀ ਭਾਵੇਂ ਕਹਿ ਦਈਏ, ਦੇ ਦਈਏ ਪਚਵੰਜਾ ਦੀ।
ਤੁਸੀਂ ਵੇਖੋ, ਮੈਨੂੰ ਤਾਂ ਸੱਠ ਦੀ ਵੀ ਦੇ ਦਿਓ,
ਨਹੀਂ ਸੱਠ ਦੀ ਲੈਣੀ ਨਹੀਂ ਕਿਸੇ ਨੇ ਵੀਰ,
ਮੈਂ ਕਿਹੜਾ ਜੇਬ 'ਚ ਦੇਣੇ।
ਵੇਚਣੀ ਆਪਾਂ, ਆਪਾਂ ਰੱਖਣੀ ਨਹੀਂ ਆ।
ਅਸੀਂ ਵੇਚਣੀ ਬੰਨਣੀ ਥੋੜੀ ਹੁਣ ਵੀ ਮਈਆਂ ਦੇ ਭਾਅ ਨਾ ਪਾ ਕੇ ਤੇ ਗਾਲਾਂ ਚੁੱਕ ਦੋ ਹਨਾ।
ਹਾਂ, ਮੁੜ ਕੇ ਲੋਕੀ ਕਹਿਣ ਵੀ ਆ ਕੀ ਬਣਿਆ।
ਇਹ ਵੀ ਜੀ ਸਿਰਫ ਪੰਤਾਲੀ ਹਜ਼ਾਰ ਦੀ ਦੇਣੀ ਆ,
ਪੰਤਾਲੀ ਹਜ਼ਾਰ।
ਕੋਈ ਚੋਗੇ ਆਪਣੀ ਤਸੱਲੀ ਨਾ ਖੜੇ, ਗੱਲ ਹੀ ਕੋਈ ਨਹੀਂ।
ਠੀਕ ਆ, ਪੰਦਰਾਂ ਡੱਬੇ ਮਰਾ ਦਿਆਂਗੇ ਪੰਤਾਲੀ ਹਜ਼ਾਰ 'ਚ।
ਹਾਂ ਡੱਬੇ ਮਿਲਾ ਦਿਆਂਗੇ ਦੋ ਟਾਈਮ ਚੋਵੇ, ਕੋਈ ਤਸੱਲੀ ਕਰੇ ਆਪਣੀ।
ਚੋਣ ਤਾਂ ਸੌ ਦਾ ਸੌ ਹੀ ਆ।
ਚੋਣ ਵੀ ਜੀ ਮਈਆਂ ਵਾਂਗੂ ਐਨ ਇੱਕੇ ਨਾਲ ਲਾਉਂਦੀ ਐਨ ਵੀ ਇਹ ਨੀ ਕਿ ਡੋਕੇ ਛੋਕੇ ਕੁਛ ਨਹੀਂ, ਐਨ ਮੋਟਰ ਵਾਂਗੂ ਆਊਗੀ।
ਹਾਂ, ਆਹ ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਸਤਵੰਜਾ ਹਜ਼ਾਰ ਦੀ, ਉਹ ਪੰਤਾਲੀ ਹਜ਼ਾਰ ਦੀ, ਤੇ ਆਹ ਕਹਦੀ ਪਚਾਨਵੇਂ ਹਜ਼ਾਰ ਦੀ, ਹਨਾ?
ਚੈੱਕ ਪਾਸ। ਬਿਲਕੁਲ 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 ਬਿਲਕੁਲ।
ਉੜਦੀਆਂ ਜਾਣ ਵਾਲਾ ਕੰਮ ਕਰਤਾ। ਆਹ ਕਹਤੀ ਇੱਕ ਲੱਖ ਤੇ ਪੰਜ ਹਜ਼ਾਰ ਦੀ, ਆਹ ਵੀ ਕਹਤੀ ਇੱਕ ਪੰਜ ਦੀ।
ਕੋਠੇ ਜਿੱਡੀ ਕੱਟੀ ਵੀਰ ਜੀ ਵੇਖ ਲਓ ਇੱਕ ਪੰਜ ਦੀ।
ਕਿਆ ਬਾਤ ਆ, ਕਿਆ ਬਾਤ ਆ ਯਾਰ। ਤੇ ਆਹ ਕਹਤੀ ਇੱਕ ਲੱਖ ਤੇ ਗਿਆਰਾਂ ਹਜ਼ਾਰ ਦੀ।
ਬਿਲਕੁਲ।
ਲੈ ਵੀ ਸੱਜਣੋ, ਇਹ ਪਸ਼ੂ ਭਰਾ ਦੇ ਕੋਲੇ ਵਿਕਰੀ ਵਾਲੇ ਸੀ, ਬੋਈ ਪੋਈ ਖਡੂਰ ਸਾਹਿਬ, ਤਰਨ ਤਾਰਨ ਸਾਹਿਬ। ਇਹਨਾਂ ਦਾ ਸਾਰਿਆਂ ਦਾ ਲੇਖਾ ਜੋਖਾ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰਤਾ, ਕੱਲਾ ਕੱਲਾ ਚਲਾ ਚਲੂ ਕੇ ਵਿਖਾਇਆ, ਤੁਹਾਡਾ ਬਾਹਲਾ ਸਮਾਂ ਨਹੀਂ ਲਿਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਚੰਗੀਆਂ ਝੋਟੀਆਂ ਰੇਟ ਬਿਲਕੁਲ ਭਰਾ ਨੇ ਜਾਇਜ਼ ਕੀਤੇ ਆ, ਨਜਾਇਜ਼ ਨਹੀਂ।